ਓ ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਤੇ ਬਾਈ ਸਿੱਧੂ ਨਾਲ ਵੀ ਮੇਰੀ ਕਾਫੀ ਵੀਡੀਓ ਵਾਇਰਲ ਹੋਈ ਸੀਗੀ ਤੇ ਪਿੱਛੇ ਜੇ ਆਪਣੇ ਦਲਜੀਤ ਵੀਰੇ ਨਾਲ ਵੀ ਬਹੁਤ ਵਧੀਆ ਪ੍ਰੇਮ ਆਪਣਾ ਜੀ।
ਹੂੰ ਹੂੰ ਕੀ
ਵੀ ਸੱਚੀ ਇੰਨਾ ਡਾਊਨ ਟੂ ਅਰਥ ਆ ਕਿ ਉਹੀ ਫੁਕਰੀਆਂ ਹੀ ਆ।
ਹੂੰ ਵੀ ਉਹੀ ਹਨਾ, ਬੰਦੇ ਨੂੰ ਹੁੰਦਾ ਦਿਮਾਗ 'ਚ
ਹਾਂਜੀ, ਤੇ ਕਿਉਂਕਿ ਜਿੰਨਾ ਚਿਰ ਆਪਾਂ ਮਿਲੀਏ ਨਾ ਬੰਦੇ ਨੂੰ, ਓਨਾ ਟਾਈਮ ਬੰਦੇ ਦਾ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ। ਬਿਲਕੁਲ।
ਹਾਂ, ਸੁਣੀ ਸੁਣਾਈ ਗੱਲ ਹੋਰ ਕੁਛ ਹੁੰਦੀ ਆ।
ਹੂੰ
ਤੇ ਜਦੋਂ ਵੀਰੇ ਅਸੀਂ ਉੱਥੇ ਗਏ ਤੇ ਬਾਈ ਹੈ ਨਹੀਂ ਸੀਗਾ ਘਰੇ, ਤੇ ਉਹਦੇ ਮੰਮਾ ਪਾਪਾ ਸੀਗੇ, ਮਾਤਾ ਜੀ ਨੇ ਅੰਦਰ ਬਿਠਾਇਆ ਤੇ ਸਰਦੀਆਂ ਦੇ ਦਿਨ ਸੀਗੇ, ਤੇ ਚਾਹ ਚੂਹ ਪਿਆਈ ਉਹਨਾਂ ਨੇ, ਬਹੁਤ ਆਦਰ ਮਾਣ ਸਤਿਕਾਰ ਕੀਤਾ।
ਹੂੰ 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 ਹੂੰ
ਤੇ ਜਦੋਂ ਬਾਈ ਆਇਆ, ਸਭ ਤੋਂ ਪਹਿਲਾਂ ਮੈਨੂੰ ਦੇਖ ਕੇ ਜੱਫੀ ਪਾ ਕੇ ਬੈਠਾ ਰਿਹਾ ਮੇਰੇ ਨਾਲ 2-3 ਮਿੰਟ, ਤੇ ਬਹਿ ਕੇ ਫਿਰ ਅਸੀਂ ਇਕੱਠਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਵੀਰੇ।
ਹੂੰ ਹੂੰ
ਜਮਾਂ ਘਰ ਵਾਂਗੂ ਰੱਖਿਆ ਬਾਈ ਨੇ। ਮੈਂ ਉਹਦੇ ਕੋਲ ਰਾਤ ਰਹਿ ਕੇ ਆਇਆ ਬਾਈ ਕੋਲੇ।
ਅੱਛਾ, ਤੇ ਕਿਵੇਂ ਦਾ ਲੱਗ ਰਿਹਾ ਸੀ ਉਸ ਸਮੇਂ ਫਿਰ ਤੁਹਾਡੇ?
ਹਾਂਜੀ ਵੀਰੇ, ਬਹੁਤ ਵਧੀਆ, ਪਤਾ ਲੱਗ ਹੀ ਨਹੀਂ ਰਿਹਾ ਸੀ ਵੀ ਇਹ ਸੱਚੀ ਅਸੀਂ ਸਿੱਧੂ ਮੂਸੇ ਵਾਲੇ ਕੋਲੇ ਬੈਠੇ ਆ। ਉਹਨੇ ਫੀਲ ਹੀ ਨਹੀਂ ਹੋਣ ਦਿੱਤਾ ਵੀਰੇ, ਬਿਲਕੁਲ ਵੀ ਨਹੀਂ ਫੀਲ ਹੋਣ ਦਿੱਤਾ ਵੀ ਮੈਂ ਸਿੱਧੂ ਮੂਸੇਵਾਲਾ ਹੈਗਾ ਆ।
ਲੱਗਦਾ ਸੀ ਭਰਾ ਕੋਲ ਬੈਠੇ ਆ। ਹੂੰ ਹੂੰ ਹੂੰ
ਪਰ ਮੈਂ ਫਰੀ ਨਹੀਂ ਬੈਠ ਸਕਦਾ, ਤੇ ਦੂਜੀ ਮੇਰੀ ਕੋਸ਼ਿਸ਼ ਇਹ ਰਹਿੰਦੀ ਆ ਵੀ ਵੱਧ ਤੋਂ ਵੱਧ ਇਹ ਜਨਮ ਤੁਮਾਰੇ ਲੇਖੇ, ਵੀ ਪਰਮਾਤਮਾ ਦੇ ਜਨਮ ਲੇਖੇ ਲੱਗ ਜੇ, ਆਪਾਂ ਮਨੁੱਖਤਾ ਦੇ ਵਾਸਤੇ ਕੁਛ ਕਰੀਏ।
ਹੂੰ
ਤੇ ਇਹ ਵੀ ਆਪਣਾ ਵੀਰੇ ਇੱਕ ਮਿੰਨੀ ਚੰਡੀਗੜ੍ਹ ਆ ਜਿਹੜਾ ਆਪਣਾ ਮੋਹਾਲੀ ਸ਼ਹਿਰ ਆ, ਇਹ ਆਪਣਾ ਪੰਜਾਬ ਦਾ ਮਿੰਨੀ ਕੈਨੇਡਾ ਹੈ।
ਹੂੰ ਹੂੰ ਹੂੰ
ਇੱਥੇ ਜਿੰਨਾ ਮਰਜ਼ੀ ਕੰਮ ਕਰ ਲਓ, ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਦੀ ਕੋਈ ਕਮੀ ਨਹੀਂ ਹੈਗੀ ਇੱਥੇ ਵੀਰੇ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਜੇ ਅੱਜ ਗੱਲ ਕਰੀਏ, ਤੁਹਾਨੂੰ ਇੱਕ ਅੱਜ ਵੱਖਰੀ ਸਟੋਰੀ ਦੇ ਰੂਬਰੂ ਕਰਾਵਾਂਗੇ। ਜੇ ਗੱਲ ਕਰੀਏ ਮਿਹਨਤ ਦੀ, ਕਹਿੰਦੇ ਕਿ ਜੇ ਮਿਹਨਤ ਕਰੋ ਤਾਂ ਬੰਦਾ ਕੀ ਨਹੀਂ ਕਰ ਸਕਦਾ, ਤੇ ਅੱਜ ਸਾਡੇ ਲਈ ਬਾਈ ਇੱਕ ਮਿਸਾਲ ਬਣਿਆ ਆ। ਬਾਈ ਨੇ ਦੱਸਿਆ ਕਿ ਪੋਲੀਓ ਦੇ ਕਾਰਨ ਅੱਜ ਬਾਈ ਦਾ ਜਿਹੜਾ ਸਰੀਰ ਥੋੜ੍ਹਾ ਜਿਹਾ ਕੰਮ ਨਹੀਂ ਕਰ ਰਿਹਾ, ਤੇ ਬਾਈ ਥੋੜ੍ਹਾ ਜਿਹਾ ਲੱਤਾਂ ਦੀ ਗੱਲ ਕੀਤੀ ਹੈ, ਲੱਤਾਂ ਤਾਂ ਬਿਲਕੁਲ ਨਹੀਂ ਚੱਲਦੀਆਂ, ਉਸ ਦੇ ਬਾਵਜੂਦ ਵੀ ਬਾਈ ਆਪਣੀ ਹੱਥੀਂ ਕੰਮ ਕਰ ਰਿਹਾ, ਕਮਾਈ ਕਰ ਰਿਹਾ ਆ। ਸੋ ਬਾਈ ਨਾਲ ਗੱਲਬਾਤ ਕਰਾਂਗੇ, ਬਾਈ ਦਾ ਰਹਿਣ ਸਹਿਣ ਕਿੱਥੇ ਦਾ ਆ। ਬਾਈ ਜੀ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਨਾਮ ਦੱਸਿਓ ਤੇ ਰਹਿੰਦੇ ਕਿੱਥੇ ਉਹ ਦੱਸ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਪਿਛੋਕੜ ਮੇਰਾ ਮੋਗੇ ਜ਼ਿਲ੍ਹੇ ਤੋਂ ਹੈ ਜੀ, ਬੁੱਟਰ ਕਲਾਂ ਪਿੰਡ ਆ, ਤੇ ਇਸ ਟਾਈਮ ਮੈਂ ਮੋਹਾਲੀ ਦੇ ਸੋਹਾਣਾ ਪਿੰਡ ਦੇ ਵਿੱਚ ਰਹਿ ਰਿਹਾ ਜੀ।
ਜੀ। ਬਿਲਕੁਲ ਬਿਲਕੁਲ ਬਾਈ ਜੀ, ਮੈਂ ਗੱਲ ਪੋਲੀਓ ਦੀ ਗੱਲ ਕਰੀ ਆ, ਸਰੀਰ ਬਿਲਕੁਲ ਠੀਕ ਆ ਤੇ ਲੱਤਾਂ ਤੁਹਾਡੀ ਕੰਮ ਨਹੀਂ ਕਰਦੀ ਸਿਰਫ, ਹਨਾ, ਤੇ ਨਾਲ ਤੁਸੀਂ ਜੋਮੈਟੋ ਕਰਦੇ ਹੋ, ਮਿਸਾਲ ਬਣੇ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਹਾਂਜੀ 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 ਵੀਰ। ਨਹੀਂ ਵੀਰ ਜੀ, ਇਹ ਤਾਂ ਆਪਣੇ ਗੁਰੂਆਂ ਦੀ ਸਿੱਖਿਆ ਜੀ, ਤੇ ਬਾਬੇ ਨਾਨਕ ਨੇ ਸ਼ੁਰੂ ਤੋਂ ਹੀ ਕੀਤਾ ਵੀ ਸਭ ਤੋਂ ਪਹਿਲਾਂ ਆਪਣੀ ਕਿਰਤ ਕਰੋ, ਤੇ ਆਪਾਂ ਉਹਨਾਂ ਤੋਂ, ਉਹਨਾਂ ਦੇ ਕੁਛ ਸਿੱਖ ਕੇ ਉਹਨਾਂ ਤੋਂ ਗੁਰਬਾਣੀ ਚੋਂ, ਤੇ ਆਪਾਂ ਰਹਿੰਦੇ ਵੀ ਤੁਹਾਨੂੰ ਪਤਾ ਬਹੁਤ ਵੱਡੀ ਭਾਗਾਂ ਵਾਲੀ ਧਰਤੀ ਆ, ਬਾਬਾ ਹਨੂੰਮਾਨ ਸਿੰਘ ਜੀ ਦੀ ਸਿੰਘ ਸ਼ਹੀਦਾਂ ਗੁਰੂ ਘਰ, ਉੱਥੋਂ ਕੁਛ ਸਿੱਖਣ ਨੂੰ ਮਿਲਦਾ ਜੀ।
ਜੀ। ਹੂੰ ਬਿਲਕੁਲ।
ਤੇ ਸਭ ਤੋਂ ਪਹਿਲਾਂ ਆਪਾਂ ਕਿਰਤ ਕਰੀਦੀ ਹੈ ਜੀ।
ਹੂੰ ਹੂੰ ਤੇ ਬਾਈ ਜੇ ਮੈਂ ਗੱਲ ਕਰਾਂ ਹਨਾ, ਤੁਹਾਡੀ ਲੱਤਾਂ ਨਹੀਂ ਕੰਮ ਕਰਦੀਆਂ, ਇਹ ਕਿੰਨੇ ਸਮੇਂ ਤੋਂ ਨਹੀਂ ਕੰਮ ਕਰ, ਬਚਪਨ ਤੋਂ ਹੀ ਇਹ ਜਾਂ ਬਾਅਦ ਚ ਹੋਈਆਂ ਨੇ ਇਹ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਮੈਂ ਨਾ 8-9 ਮਹੀਨੇ ਦਾ ਸੀਗਾ ਤੇ ਮੈਨੂੰ ਪਿੰਡ ਦੇ ਡਾਕਟਰ ਨੇ ਨਾ ਬੁਖਾਰ 'ਚ ਟੀਕਾ ਲਾਤਾ ਸੀਗਾ।
ਹੂੰ ਅੱਛਾ।
ਹਾਂਜੀ, ਤੇ ਉਸ ਤੋਂ ਬਾਅਦ 'ਚ ਇਹ ਹੋਇਆ।
ਨਾਲੇ ਕਹਿੰਦੇ ਵੀ ਪੋਲੀਓ ਦੇ ਕਾਰਨ ਵੀ ਹੋ ਸਕਦਾ ਇਹ ਚੀਜ਼ਾਂ।
ਨਹੀਂ, ਹਾਂਜੀ, ਉਹ ਵੀਰ ਜੀ ਉਹਨੇ ਨਾੜ 'ਚ ਟੀਕਾ ਲਾਤਾ ਨਾ ਤੇ ਲੱਕ ਤੋਂ ਥੱਲੇ ਥੱਲੇ ਮੇਰੀਆਂ ਲੱਤਾਂ ਖੜ ਗਈਆਂ ਸੀਗੀਆਂ।
ਮਤਲਬ ਬਚਪਨ ਤੋਂ ਹੀ ਸੀ ਤੇ ਬਈ ਜ਼ੋਮੈਟੋ ਕਰ ਰਹੇ ਹੋ ਤੁਸੀਂ ਹਨਾ?
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਲੋਕ ਪਰ ਇਸ ਚੀਜ਼ ਦੇ ਵਿੱਚ ਘਰੇ ਬੈਠਦੇ ਨੇ ਆਰਾਮ ਨਾਲ, ਤੁਹਾਡੇ ਦਿਮਾਗ 'ਚ ਨਹੀਂ ਇਹ ਚੀਜ਼ਾਂ ਆਈਆਂ ਕਿ ਮੈਂ ਆਰਾਮ ਨਾਲ ਘਰੇ ਬਹਿ ਕੇ ਖਾਵਾਂ, ਵੀ ਮੈਂ ਬਾਹਰ ਇੰਨੀ ਗਰਮੀ ਦੇ ਵਿੱਚ ਕਿਉਂ ਘੁੰਮ ਰਿਹਾ ਤੇ ਕਿਉਂ ਕਮਾ ਰਿਹਾ? ਇਹ ਮਨ ਦੇ ਵਿੱਚ ਨਹੀਂ ਆਉਂਦਾ ਵੀ ਘਰੇ ਬੈਠਾ ਆਪਣਾ ਆਰਾਮ ਨਾਲ?
ਨਹੀਂ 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 ਵੀਰ ਜੀ, ਵਾਹਿਗੁਰੂ ਨੇ ਬਹੁਤ ਵਧੀਆ ਮੈਨੂੰ, ਮੈਂ ਮਿਊਜ਼ਿਕ ਟੀਚਰ ਹੈ ਅਤੇ ਮੈਨੂੰ ਮਿਊਜ਼ਿਕ ਦੀ ਦਾਤ ਵੀ ਦਿੱਤੀ ਹੋਈ ਹੈ, ਪਰ ਮੈਂ ਫਰੀ ਨਹੀਂ ਬੈਠ ਸਕਦਾ।
ਹੂੰ ਹੂੰ
ਅਤੇ ਦੂਜੀ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਵੱਧ ਤੋਂ ਵੱਧ ਇਹ ਜਨਮ ਤੁਮਾਰੇ ਲੇਖੇ, ਵੀ ਪਰਮਾਤਮਾ ਦੇ ਜਨਮ ਲੇਖੇ ਲੱਗ ਜੇ, ਆਪਾਂ ਮਨੁੱਖਤਾ ਦੇ ਵਾਸਤੇ ਕੁਛ ਕਰੀਏ।
ਹੂੰ ਹੂੰ
ਅਤੇ ਮੈਨੂੰ ਦੇਖ ਕੇ ਕੋਈ ਵੀ ਬੰਦਾ ਜੇ ਕੰਮ ਕਾਰ ਕਾਰ 'ਤੇ ਲੱਗਦਾ ਵਿਹਲਾ ਬੰਦਾ ਬੈਠਾ, ਅਤੇ ਮੇਰੇ ਲਈ ਉਸ ਤੋਂ ਖੁਸ਼ੀ ਦੀ ਵੱਡੀ ਕੋਈ ਗੱਲ ਨਹੀਂ ਜੀ। ਮੈਂ ਤਾਂ ਕਰਕੇ ਚਲੋ ਜਿਹੜੇ ਦੁਪਹਿਰੇ ਹੁਣ ਕਈ ਵੀਰ ਜ਼ੋਮੈਟੋ ਵਾਲੇ ਵੀ ਆ, ID ਬੰਦ ਕਰਕੇ ਘਰੇ ਲੰਘ ਜਾਂਦੇ ਆ, ਪਰ ਮੈਂ ਜ਼ਿਆਦਾ ਟਾਈਮ ਔਖੇ ਟਾਈਮ 'ਚ ਹੀ ਕੰਮ ਕਰਦਾ ਵੀਰੇ।
ਹੂੰ ਹੂੰ ਬਿਲਕੁਲ, ਤੁਸੀਂ ਐਕਟਿਵਾ ਤੇ ਹਨਾ ਕਰਦੇ ਹੋ, ਤੇ ਜਦੋਂ ਲੋਕਾਂ ਨੂੰ ਤੁਸੀਂ ਡਿਲੀਵਰੀ ਕਰਦੇ ਹੋ, ਲੋਕਾਂ ਦਾ ਕੀ ਕਹਿਣਾ ਹੁੰਦਾ ਇਸ ਨੂੰ ਲੈ ਕੇ ਫਿਰ?
ਹਾਂਜੀ। ਨਹੀਂ, ਬਹੁਤ ਖੁਸ਼ ਹੁੰਦੇ ਆ ਜੀ, ਬਹੁਤ।
ਹੂੰ ਹੂੰ
ਕਈ ਬੰਦੇ ਤਾਂ ਗਲੇ ਲੱਗ ਕੇ ਜਾਂਦੇ ਆ, ਵੀਰੇ ਪ੍ਰਾਊਡ ਆਫ you, ਵੀ ਬਹੁਤ ਮਾਣ ਹੋਇਆ ਤੂੰ ਦੇ ਕੇ ਜਾਂਦਾ, ਅਤੇ ਬਹੁਤ ਵਧੀਆ ਰਿਸਪੋਂਸ ਮਿਲਦਾ ਵੀਰੇ।
ਹੂੰ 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 ਤੇ ਬਿਲਕੁਲ ਬਾਈ, ਤੁਸੀਂ ਮਿਊਜ਼ਿਕ ਟੀਚਰ ਦੀ ਵੀ ਗੱਲ ਕਰੀ ਆ, ਮਿਊਜ਼ਿਕ 'ਚ ਤੁਸੀਂ ਕੀ ਕਰਦੇ ਕੀ ਹੋ?
ਹਾਂਜੀ। ਵੀਰੇ ਮੈਂ ਮਿਊਜ਼ਿਕ ਟੀਚਰ ਹੈ, ਆਪਣੀ ਸੁਹਾਣੀ ਮਿਊਜ਼ਿਕ ਅਕੈਡਮੀ ਹੈ, ਅਤੇ ਮੇਨ ਆਪਾਂ ਵੋਕਲ ਦੇ ਕਲਾਸਾਂ ਲਾਉਂਦੇ ਹਾਂ ਉੱਥੇ, ਸਿੰਗਿੰਗ ਸਿਖਾਉਂਦੇ ਹਾਂ ਜੀ।
ਹੂੰ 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 ਮਤਲਬ ਨਾਲ ਨਾਲ ਤੁਸੀਂ ਸਿੰਗਰ ਵੀ ਹੋ, ਨਾਲ ਨਾਲ ਟੀਚਰ ਵੀ ਹੋ ਤੇ ਨਾਲ ਨਾਲ ਜ਼ੋਮੈਟੋ ਵੀ ਕਰਦੇ ਹੋ।
ਹਾਂਜੀ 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 ਹਾਂਜੀ, ਬਿਲਕੁਲ ਵੀਰੇ।
ਹੂੰ
ਅਤੇ ਉੱਥੇ ਕਾਫੀ ਸਟੂਡੈਂਟ ਆਉਂਦੇ ਆਪਣੇ ਕੋਲੇ, ਅਤੇ ਬਾਈ ਸਿੱਧੂ ਨਾਲ ਵੀ ਮੇਰੀ ਕਾਫੀ ਵੀਡੀਓ ਵਾਇਰਲ ਹੋਈ ਸੀਗੀ, ਅਤੇ ਪਿੱਛੇ ਜੇ ਆਪਣੇ ਦਲਜੀਤ ਵੀਰੇ ਨਾਲ ਵੀ ਬਹੁਤ ਵਧੀਆ ਪ੍ਰੇਮ ਆਪਣਾ ਜੀ।
ਹੂੰ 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 ਕੀ ਸਿੱਧੂ ਚਲੋ ਆਪਣੇ ਵਿੱਚ ਨਹੀਂ ਹੈ ਇਸ ਸਮੇਂ, ਸਿੱਧੂ ਵੀਰ ਨੇ ਕੀ ਕਿਹਾ ਤੁਹਾਨੂੰ ਉਸ ਸਮੇਂ ਫਿਰ?
ਹਾਂਜੀ ਹਾਂਜੀ ਹਾਂਜੀ। ਵੀਰੇ ਮੈਂ ਪਿੰਡ ਗਿਆ ਸੀ ਬਾਈ ਨੂੰ ਮਿਲਣ, ਮੇਰਾ ਸਟੂਡੈਂਟ ਸੀਗਾ ਨਾਲ, ਉਹ ਵੀ ਆਪਣੇ ਉੱਧਰੋਂ ਪਿੰਡੋਂ ਹੀ ਆ, ਇੱਥੇ ਰਹਿੰਦਾ ਆ।
ਹੂੰ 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 ਹੂੰ
ਅਤੇ ਅਸੀਂ ਪਿੰਡ ਗਏ ਸੀਗੇ ਅਤੇ ਉਹ ਕਹਿੰਦਾ ਬਾਈ ਨੂੰ ਮਿਲ ਕੇ ਆਉਣਾ ਆਪਾਂ।
ਹੂੰ
ਅਤੇ ਮੈਂ ਕਿਹਾ ਯਾਰ ਮਿਲਣਾ ਤਾਂ ਹੈ ਨਹੀਂ ਗਾ, ਹੁਣ ਸਿੰਗਰਾਂ ਦਾ ਇੱਥੇ ਆਪਾਂ ਰਹਿੰਦੇ ਹਾਂ, ਵਿਤਕਰਾ ਤੁਹਾਨੂੰ ਪਤਾ ਹੀ ਆ, ਇੱਕ ਅੱਧਾ ਗਾਣਾ ਚੱਲ ਜੇ ਕਿੰਨੇ ਤੇ ਉੱਪਰਲੀ ਹਵਾ 'ਚ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਹਾਂਜੀ, ਅਤੇ ਬੰਦੇ ਨੂੰ ਬੰਦਾ ਨਹੀਂ ਸਮਝਦੇ ਉਹ ਤਾਂ ਜੀ।
ਹੂੰ
ਅਤੇ ਮੈਂ ਕਿਹਾ ਬਾਈ ਦੇ ਤਾਂ ਹੁਣ ਐਡੇ ਐਡੇ ਗਾਣੇ ਹਿੱਟ ਗਏ ਵੀ, ਉਹਨੇ ਕਿੱਥੇ ਮਿਲਣਾ।
ਹੂੰ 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 ਹੂੰ
ਕਹਿੰਦਾ ਕੁਛ ਨਹੀਂ ਹੁੰਦਾ, ਆਪਾਂ ਚੱਲਦੇ ਹਾਂ, ਦੇਖ ਕੇ ਆਉਂਦੇ ਹਾਂ। ਮੈਂ ਕਿਹਾ ਚੱਲ ਦੇਖ ਆਉਂਦੇ ਯਾਰ, ਵੀ ਸੱਚੀ ਇੰਨਾ ਡਾਊਨ ਟੂ ਅਰਥ ਆ ਕਿ ਊਈਂ ਫੁਕਰੀਆਂ ਹੀ ਆ।
ਹੂੰ ਵੀ ਉਹੀ ਹਨਾ, ਬੰਦੇ ਨੂੰ ਹੁੰਦਾ ਦਿਮਾਗ 'ਚ
ਹਾਂਜੀ, ਅਤੇ ਕਿਉਂਕਿ ਜਿੰਨਾ ਚਿਰ ਆਪਾਂ ਮਿਲੀਏ ਨਾ ਬੰਦੇ ਨੂੰ, ਉਹਨਾਂ ਟਾਈਮ ਬੰਦੇ ਦਾ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਬਿਲਕੁਲ।
ਹਾਂ, ਸੁਣੀ ਸੁਣਾਈ ਗੱਲ ਹੋਰ ਕੁਛ ਹੁੰਦੀ ਆ।
ਹੂੰ
ਅਤੇ ਜਦੋਂ ਵੀਰੇ ਅਸੀਂ ਉੱਥੇ ਗਏ ਅਤੇ ਬਾਈ ਹੈ ਨਹੀਂ ਸੀਗਾ ਘਰੇ, ਅਤੇ ਉਹਦੇ ਮੰਮਾ ਪਾਪਾ ਸੀਗੇ, ਮਾਤਾ ਜੀ ਨੇ ਅੰਦਰ ਬਿਠਾਇਆ।
ਹੂੰ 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 ਹੂੰ
ਅਤੇ ਸਰਦੀਆਂ ਦੇ ਦਿਨ ਸੀਗੇ ਅਤੇ ਚਾਹ ਚੂਹ ਪਿਆਈ ਉਹਨਾਂ ਨੇ, ਬਹੁਤ ਆਦਰ ਮਾਣ ਸਤਿਕਾਰ ਕੀਤਾ।
ਹੂੰ ਹੂੰ
ਅਤੇ ਜਦੋਂ ਬਾਈ ਆਇਆ, ਸਭ ਤੋਂ ਪਹਿਲਾਂ ਮੈਨੂੰ ਦੇਖ ਕੇ ਜੱਫੀ ਪਾ ਕੇ ਬੈਠਾ ਰਿਹਾ ਮੇਰੇ ਨਾਲ 2-3 ਮਿੰਟ ਅਤੇ ਬਹਿ ਕੇ ਫਿਰ ਅਸੀਂ ਇਕੱਠਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਵੀਰੇ।
ਹੂੰ ਹੂੰ।
ਜਮਾਂ ਘਰ ਵਾਂਗੂ ਰੱਖਿਆ ਬਾਈ ਨੇ। ਮੈਂ ਉਹਦੇ ਕੋਲ ਰਾਤ ਰਹਿ ਕੇ ਆਇਆ ਬਾਈ ਕੋਲੇ।
ਅੱਛਾ, ਇਹ ਕਿਵੇਂ ਦਾ ਲੱਗ ਰਿਹਾ ਸੀ ਉਸ ਸਮੇਂ ਫਿਰ ਤੁਹਾਡੇ?
ਹਾਂਜੀ ਵੀਰੇ, ਬਹੁਤ ਵਧੀਆ, ਪਤਾ ਲੱਗ ਹੀ ਨਹੀਂ ਰਿਹਾ ਸੀ ਵੀ ਇਹ ਸੱਚੀ ਅਸੀਂ ਸਿੱਧੂ ਮੂਸੇ ਵਾਲੇ ਕੋਲੇ ਬੈਠੇ ਹਾਂ। ਉਹਨੇ ਫੀਲ ਹੀ ਨਹੀਂ ਹੋਣ ਦਿੱਤਾ ਵੀਰੇ, ਬਿਲਕੁਲ ਵੀ ਨਹੀਂ ਫੀਲ ਹੋਣ ਦਿੱਤਾ ਵੀ ਮੈਂ ਸਿੱਧੂ ਮੂਸੇਵਾਲਾ ਹੈਗਾ ਆ।
ਲੱਗਦਾ ਸੀ ਭਰਾ ਕੋਲ ਬੈਠੇ ਆ। ਹੂੰ ਹੂੰ ਹੂੰ
ਬਿਲਕੁਲ ਹੀ ਨੋਰਮਲ, ਜਿਵੇਂ ਹੁਣ ਆਪਾਂ ਇੱਕ ਦੂਜੇ ਕੋਲੇ ਖੜ੍ਹੇ ਹਾਂ, ਬਿਲਕੁਲ ਹੀ ਆਏ, ਕੋਈ ਐਟੀਟਿਊਡ ਨਹੀਂ, ਕੋਈ ਹਵਾ ਨਹੀਂ, ਕੁਛ ਨਹੀਂ।
ਹੂੰ ਹੂੰ ਹੂੰ
ਜੋ ਆਪਦਾ ਆਪ ਖਾਧਾ ਉਹਨੇ, ਸ਼ੱਕਰ ਸੀਗੀ, ਦਾਲ 'ਚ ਘਿਓ ਪਾਇਆ ਹੋਇਆ ਸੀਗਾ, ਨਾਲ ਸਲਾਦ ਕੱਟਿਆ ਹੋਇਆ ਸੀ, ਉਹੀ ਆਪ ਛਕਿਆ ਬਾਈ ਨੇ ਅਤੇ ਉਹੀ ਨਾਲ ਸਾਨੂੰ ਬਹਿ ਕੇ ਛਕਾਇਆ ਵੀਰੇ ਮਾਤਾ ਜੀ ਨੇ।
ਹੂੰ ਹੂੰ। ਬਿਲਕੁਲ ਬਿਲਕੁਲ ਬਾਈ, ਕਿਸਾਨੀ ਅੰਦੋਲਨ 'ਚ ਵੀ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਆ।
ਹਾਂਜੀ ਹਾਂਜੀ ਵੀਰੇ।
ਉੱਥੇ ਵੀ ਤੁਹਾਨੂੰ ਮੈਂ ਕਾਫੀ ਵਾਰ ਦੇਖਿਆ ਆ, ਉੱਥੇ ਵੀ ਤੁਸੀਂ ਨਜ਼ਰ ਆਏ, ਗੀਤ ਵੀ ਤੁਸੀਂ ਗਾਉਂਦੇ ਸੀ ਮੈਨੂੰ ਲੱਗਦਾ ਨਾ ਉੱਥੇ।
ਹਾਂਜੀ ਹਾਂਜੀ ਹਾਂਜੀ।
ਉਸ ਬਾਰੇ ਕੀ ਕਹੋਗੇ ਕਿਸਾਨੀ ਅੰਦੋਲਨ ਨੂੰ ਲੈ ਕੇ ਫਿਰ?
ਬਸ ਵੀਰੇ, ਜੋ ਪਰਮਾਤਮਾ ਨੇ ਲਿਖਿਆ ਆ, ਹੌਲੀ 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 ਚੱਲਦਾ ਹੀ ਰਹਿੰਦਾ ਆ।
ਹੂੰ ਹੂੰ
ਅਤੇ ਆਪਾਂ ਨਾ ਉਹਨੂੰ ਬਾਹਲੀ ਵੱਡੀ ਜਿੱਤ ਕਹਿ ਸਕਦੇ ਆ, ਨਾ ਹਾਰ ਕਹਿ ਸਕਦੇ ਆ।
ਹੂੰ ਹੂੰ
ਜੋ ਜਿੰਨਾ ਕੁ ਪਰਮਾਤਮਾ ਨੇ ਉੱਥੇ ਦਾਣਾ ਪਾਣੀ ਲਿਖਿਆ ਸੀਗਾ ਅਤੇ ਉਹ ਆਪਾਂ ਚੁੱਕ ਕੇ ਆਏ ਹਾਂ ਹਾਲੇ।
ਹੂੰ
ਹਾਂਜੀ, ਕਿਉਂਕਿ ਹਾਲੇ ਆਪਾਂ MSP ਦੀ ਲੜਾਈ ਤਾਂ ਹਾਲੇ ਵੀ ਲੜੀ ਜਾਂਦੇ ਹਾਂ।
ਹੂੰ
ਹੁਣ ਆਪਾਂ ਦੁਬਾਰਾ ਫੇਰ ਉੱਥੇ ਮੋਰਚਿਆਂ 'ਤੇ ਬੈਠੇ ਹਾਂ ਅਤੇ ਉਹੀ ਮੰਗਾਂ ਸਾਡੀਆਂ ਫੇਰ ਆ ਹਾਲੇ।
ਹੂੰ
ਅਤੇ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਅਤੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਅਤੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਹੁਣ ਪਾਣੀਆਂ ਦਾ ਆ, ਇਸ 'ਤੇ ਧਿਆਨ ਦੇਣਾ ਚਾਹੀਦਾ ਜੀ।
ਹੂੰ ਹੂੰ ਹੂੰ।
ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਨੂੰ।
ਬਿਲਕੁਲ ਬਾਈ, ਜਦੋਂ ਤੁਸੀਂ ਜ਼ੋਮੈਟੋ ਜੁਆਇਨ ਕੀਤਾ ਉਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ? ਜ਼ੋਮੈਟੋ ਤੋਂ ਪਹਿਲਾਂ ਕੀ ਕਰਦੇ ਸੀ ਪਹਿਲਾਂ?
ਵੀਰੇ, ਮੈਂ ਪਹਿਲਾਂ ਮਿਊਜ਼ਿਕ ਟੀਚਰ ਹੀ ਸੀਗਾ, ਇੱਥੇ ਮਿਊਜ਼ਿਕ ਸਿਖਾਉਂਦਾ ਹੁੰਦਾ ਸੀਗਾ।
ਹੂੰ। ਫਿਰ ਇੱਧਰ ਨੂੰ ਸਬੱਬ ਕਿਵੇਂ ਬਣ ਗਿਆ ਫਿਰ?
ਮੈਂ ਦੱਸਦਾ ਵੀਰੇ, ਮੈਂ ਨਾ ਉੱਥੇ ਜਿਵੇਂ ਦੁਪਹਿਰੇ ਹੈ ਨਾ 12 ਤੋਂ ਲੈ ਕੇ 3, 4, 5 ਵਜੇ ਤੱਕ ਵਿਹਲਾ ਬੈਠਾ ਰਹਿੰਦਾ ਸੀਗਾ, ਫਿਰ ਟਾਈਮ ਨਹੀਂ ਪਾਸ ਹੁੰਦਾ ਸੀਗਾ।
ਹੂੰ ਹੂੰ
ਅਤੇ ਇੱਕ ਦਿਨ ਮੈਂ ਔਡਰ ਕੀਤਾ ਜ਼ੋਮੈਟੋ ਤੋਂ ਅਤੇ ਮੈਂ ਬਾਈ ਆਇਆ ਉੱਥੇ ਇੱਕ ਜ਼ੋਮੈਟੋ ਵਾਲਾ ਹੀ ਵੀਰ ਆਪਣਾ, ਪੰਜਾਬੀ ਵੀਰ ਸੀਗਾ, ਜਲੰਧਰ ਤੋਂ ਸੀਗਾ ਮੁੰਡਾ ਉਹ।
ਹੂੰ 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 ਹੂੰ। ਅੱਛਾ।
ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਯਾਰ ਜੇ ਜ਼ੋਮੈਟੋ ਦਾ ਕੰਮ ਕਰਨਾ ਹੋਵੇ ਕੀ ਕੁਛ ਚਾਹੀਦਾ?
ਹੂੰ
ਅਤੇ ਕਹਿੰਦਾ ਵੀਰ ਜੀ ਐਂ ਸਾਡੀ ਤਾਂ ਲਾਇਸੈਂਸ ਲੱਗਦਾ ਆ ਅਤੇ ਆਧਾਰ ਕਾਰਡ ਲੱਗਦਾ ਅਤੇ ਪੈਨ ਕਾਰਡ ਲੱਗਦਾ ਆ, ਅਤੇ ਬਈ ਤੁਸੀਂ TL ਦਾ ਨੰਬਰ ਲੈ ਲਓ, ਉਹਨਾਂ ਨਾਲ ਗੱਲ ਕਰ ਲਓ, ਸ਼ਾਇਦ ਤੁਹਾਡਾ ਕੋਈ ਵੱਖਰਾ ਸਿਸਟਮ ਹੋਵੇ।
ਹੂੰ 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 ਹੂੰ
ਅਤੇ ਮੈਂ ਕਿਹਾ ਚੱਲ ਨੰਬਰ ਦੇ ਦੇ। ਮੈਂ ਫਿਰ TL sir ਨਾਲ ਗੱਲ ਕੀਤੀ, ਉਹ ਕਹਿੰਦੇ ਤੁਹਾਡਾ ਕੋਈ ਲਾਇਸੈਂਸ ਦੀ ਲੋੜ ਨਹੀਂ, ਤੁਹਾਡਾ ਹੈਂਡੀਕੈਪ ਸਰਟੀਫਿਕੇਟ ਲੱਗ ਜੂਗਾ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਚਲੋ 4-5 ਘੰਟੇ ਵਿਹਲੇ ਹੁੰਦੇ ਹਾਂ ਅਤੇ ਇੱਧਰ ਨੂੰ ਕੰਮ ਕਰ ਲਿਆ ਕਰਾਂਗੇ, ਵਿਹਲੇ ਬਹਿ ਕੇ ਵੀ ਕੀ ਕਰਨਾ ਜੀ।
ਹੂੰ ਹੂੰ ਹੂੰ
ਅਤੇ ਉੱਥੋਂ ਵਾਹਿਗੁਰੂ ਨੇ ਚਲੋ ਇੱਧਰ ਨੂੰ ਤੋਰਤਾ ਜੀ।
ਹੂੰ। ਉਹ ਬਾਈ ਦਿੱਕਤਾਂ ਦੀ ਗੱਲ ਕਰੀਏ, ਔਖਾ ਬਹੁਤ ਹੁੰਦਾ ਚੀਜ਼ਾਂ ਨੂੰ ਲੈ ਕੇ।
ਨਹੀਂ ਨਹੀਂ ਵੀਰੇ, ਮੇਨਟੇਨ ਹੋ ਜਾਂਦਾ।
ਹੂੰ ਹੂੰ
ਪਰਮਾਤਮਾ ਜੇ ਇੱਕ ਚੀਜ਼ ਖੋਹਦਾ ਨਾ ਤੇ 100 ਚੀਜ਼ਾਂ ਤੁਹਾਨੂੰ ਦਿੰਦਾ ਆ।
ਹੂੰ ਹੂੰ
ਅਤੇ ਇੱਕ ਸਿਆਣਿਆਂ ਦੀ ਕਹਾਵਤ ਆ, ਵੈਸੇ ਊਂ ਆਪਾਂ ਹਾਸੇ 'ਚ ਪਾ ਦਿੰਦੇ ਹਾਂ ਬਈ ਲੰਗੜੇ ਲੂਲੇ ਦੀ ਇੱਕ ਰਗ ਵੱਧ ਹੁੰਦੀ ਆ।
ਹੂੰ ਹੂੰ।
ਰਗ ਦਾ ਮਤਲਬ ਦਿਮਾਗ। ਪਰਮਾਤਮਾ ਜੇ ਇੱਕ ਚੀਜ਼ ਖੋਹਦਾ ਨਾ ਤੇ ਉਹਨੂੰ 10 ਗੁਣਾ ਜ਼ਿਆਦਾ ਦਿੰਦਾ ਆ।
ਬਿਲਕੁਲ ਬਿਲਕੁਲ। ਹੂੰ।
ਹਾਂ, ਅਤੇ ਉਹ ਉਸੇ ਹਿਸਾਬ ਨਾਲ ਮੇਨਟੇਨ ਹੋ ਜਾਂਦਾ। ਬੜੀ ਅਪਾਰ ਕਿਰਪਾ ਜੀ ਵਾਹਿਗੁਰੂ ਦੀ, ਸਭ ਕੁਛ ਸਹੀ ਚੱਲ।
ਤੇ ਬਾਈ ਮੈਂ ਇੱਕ ਗੀਤ ਵੀ ਤੁਹਾਡੇ ਤੋਂ ਸੁਣੂੰਗਾ।
ਹਾਂਜੀ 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 ਵੀਰੇ।
ਬਿਲਕੁਲ, ਇੱਕ ਗੀਤ ਵੀ ਹੋ ਜਾਵੇ ਨਾਲ ਨਾਲ।
ਹਾਂਜੀ ਹਾਂਜੀ ਵੀਰੇ, ਮੈਂ ਕਿ ਬਾਵੇ ਬਾਈ ਦਾ ਸੁਣਾ ਦਿੰਦਾ ਜੀ।
ਜੀ ਜੀ, ਜੋ ਤੁਹਾਡਾ ਦਿਲ ਕਰੇ।
ਹੋ ਸਾਡਾ ਤੇਰੇ ਨਾਲ ਦੁੱਖ ਨਾਲੇ ਰਾਜ ਦੀ ਆ ਭੁੱਖ, ਗੁਰੂ ਬਖਸ਼ੇਗਾ ਸਾਨੂੰ ਹਵਾ ਬਦਲੂਗੀ ਰੁੱਖ। ਖੌਰੇ ਕਿਹੜਾ ਹੋਊ ਦੌਰ, ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਬਰਸਰੋਂ ਜਾਵੇ, ਕੋਈ ਅੰਬਰਸਰੋਂ ਜਾਵੇ। ਓ ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਬਿਲਕੁਲ ਬਿਲਕੁਲ ਬਾਈ, ਆਵਾਜ਼ ਵੀ ਤੁਹਾਡੀ ਬਾਕਮਾਲ ਹੈ। ਤੇ ਤੁਹਾਡਾ ਜਿਹੜਾ ਸ਼ੌਂਕ ਸੀ ਹਨਾ, ਗਾਇਕੀ ਦਾ ਸ਼ੌਂਕ ਵੀ ਇਹ ਕਦੋਂ ਤੋਂ ਪਿਆ ਫਿਰ?
ਨਹੀਂ ਵੀਰੇ, ਮੈਨੂੰ ਜੇ ਤੁਸੀਂ ਸ਼ੌਂਕ ਕਹੋਗੇ ਨਾ ਤਾਂ ਬੜਾ ਵੱਖਰਾ, ਮੈਨੂੰ ਕ੍ਰਿਕਟ ਦਾ ਸ਼ੌਂਕ ਸੀਗਾ।
ਹੂੰ ਹੂੰ ਅੱਛਾ, ਕ੍ਰਿਕਟ ਦਾ ਸ਼ੌਂਕ ਤੇ ਗਾਇਕੀ ਦਾ ਕਿਵੇਂ ਪੈ ਗਿਆ ਫਿਰ?
ਇਹ ਵੀਰੇ ਫਿਰ ਕਹਿੰਦੇ ਆ ਨਾ ਵੀ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਹੂੰ
ਤੇ ਮੇਰੇ ਦਾਦਾ ਜੀ ਸੀਗੇ, ਪ੍ਰਿੰਸੀਪਲ ਸੀਗੇ ਉਹ ਮਾਸਟਰ, ਤੇ ਮੈਂ ਕ੍ਰਿਕਟ ਖੇਲਣ ਜਾਂਦਾ ਸੀ ਤੇ ਉਹਨਾਂ ਨੇ ਮੈਨੂੰ ਬੜਾ ਕੁੱਟਣਾ, ਜੁੱਤੀ ਲੈ ਕੇ ਮੇਰੇ ਮਾਰਨੀ।
ਹੂੰ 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 ਹੂੰ
ਮੈਨੂੰ ਉਦੋਂ ਬੜਾ ਗੁੱਸਾ ਚੜ੍ਹਦਾ ਸੀ ਯਾਰ, ਮੈਨੂੰ ਐਂ ਲੱਗਦਾ ਸੀ ਕਿਤੇ ਮੈਂ ਹੈਂਡੀਕੈਪ ਆ ਤਾਂ ਕਰਕੇ ਮੈਨੂੰ ਰੋਕਦੇ ਆ, ਵੀ ਦੂਜੇ ਬੱਚੇ ਵੀ ਖੇਲਦੇ ਉਹਨਾਂ ਨੂੰ ਨਹੀਂ ਐ।
ਹੂੰ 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 ਬਿਲਕੁਲ।
ਉਦੋਂ ਨਿਆਣੀ ਬੁੱਧੀ ਸੀਗੀ ਵੀਰੇ, ਤਾਂ ਹੀ ਮੈਂ ਕਹਾਵਤ ਕਹਿ ਕੇ ਸ਼ੁਰੂ ਕੀਤੀ ਗੱਲ।
ਹੂੰ ਹੂੰ ਹੂੰ
ਅਤੇ ਦਾਦਾ ਜੀ ਨੇ ਫਿਰ ਮੈਨੂੰ ਮਿਊਜ਼ਿਕ ਲਾਈਨ 'ਚ ਪਾਇਆ। ਅਤੇ ਹੁਣ ਚਲੋ ਦਾਦਾ ਜੀ ਇਸ ਦੁਨੀਆ 'ਤੇ ਹੈ ਨਹੀਂ ਗੇ, ਪਰ ਜਦੋਂ ਹੁਣ ਥੋੜ੍ਹੀ ਜਿਹੀ ਸੋਝੀ ਆਈ ਆ, ਹੁਣ ਪਤਾ ਲੱਗਾ ਵੀ ਹਾਂ ਉਹਨਾਂ ਨੇ ਮੈਨੂੰ ਸਹੀ ਲਾਈਨ 'ਚ ਪਾਤਾ।
ਵੀ ਕਿਤੇ ਨਾ ਕਿਤੇ ਸਹੀ ਲਾਈਨ 'ਚ ਛੱਡ ਗਏ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ
ਅਤੇ ਉਹ ਮੈਨੂੰ ਕਹਿੰਦੇ ਸੀਗੇ ਵੀ ਤੂੰ ਧਿਆਨ ਦੇ ਲੈ ਆਪਣਾ, ਇਹ ਕੰਮ ਕਰ ਲਾ ਅਤੇ ਲੋਕ ਤੈਨੂੰ ਚੱਕ ਚੱਕ ਹੱਥਾਂ 'ਤੇ ਗੱਡੀਆਂ 'ਤੇ ਬਹਾਇਆ ਕਰਨਗੇ। ਅਤੇ ਉਹ ਅੱਜ ਗੱਲ ਵਾਕਈ ਵੀਰੇ ਸੱਚ ਹੈ।
ਉਹੀ ਤਾਂ ਸੱਚੀਆਂ ਗੱਲਾਂ ਹੋ ਰਹੀਆਂ ਨੇ, ਜਿਹੜੀ ਬਜ਼ੁਰਗਾਂ ਦੀ ਗੱਲਾਂ ਸੱਚੀਆਂ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ ਹੂੰ
ਉਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਅਤੇ ਪਰ ਹੌਲੀ ਹੌਲੀ ਸਮਾਂ ਪੈਣ 'ਤੇ ਉਹ ਗੱਲ ਵਾਕਈ ਸ਼ੀਸ਼ੇ ਵਾਂਗੂ ਸਾਫ਼ ਹੋ ਕੇ ਆਪਣੇ ਸਾਹਮਣੇ ਆ ਜਾਂਦੀ ਹੈ ਜੀ।
ਤੇ ਬਾਈ ਗੱਲ ਕਰੀਏ ਹਨਾ, ਨੌਜਵਾਨਾਂ ਦੀ ਗੱਲ ਕਰੀਏ, ਅੱਜ ਕੱਲ੍ਹ ਘੱਟ ਕੰਮ ਕਰਨ ਨੂੰ ਦੇਖਣ ਨੂੰ ਮਿਲ ਰਿਹਾ ਆ, ਉਸ ਬਾਰੇ ਕੀ ਕਹੋਗੇ ਫਿਰ?
ਹਾਂਜੀ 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 ਵੀਰੇ। ਵੀਰੇ ਪਤਾ ਕੀ ਹੈ, ਮੇਨ ਸਰਕਾਰ ਨੇ ਵਿਹਲ ਪੁਣੇ 'ਚ ਵਿਹਲੇ ਬਹੁਤ ਬਣਾਤੇ ਆ ਲੋਕ, ਕਿਉਂਕਿ ਹੁਣ ਆਟਾ ਦਾਲ ਸਕੀਮ, ਨਾ ਬਿਜਲੀ ਦਾ ਬਿੱਲ ਆਉਣਾ, ਕੋਈ ਸਿਰ 'ਤੇ ਸਿਰਦਰਦੀ ਨਹੀਂ ਹੈਗੀ, ਬੋਝ ਹੀ ਨਹੀਂ ਹੈਗਾ, ਅਤੇ ਇਸ ਕਰਕੇ ਬਸ ਵਿਹਲੇ ਰਹਿਣਾ ਗਿੱਝ ਗਿਆ।
ਹੂੰ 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 ਹੂੰ
ਕਿਉਂਕਿ ਹੁਣ ਤੁਸੀਂ ਬਾਹਰ ਦੇਖੋ, ਹੁਣ ਮੰਨ ਲਓ ਮੈਂ ਇੱਥੇ ਕੰਮ ਕਰਦਾ ਜੀ, ਹੁਣ ਆਪਾਂ ਬਾਹਰ ਜਾਂਦੇ ਹਾਂ, ਉੱਥੇ ਵੀ ਆਪਾਂ ਨਾ ਗਰਮੀ ਵੇਖਦੇ ਹਾਂ ਨਾ ਸਰਦੀ ਵੇਖਦੇ ਹਾਂ।
ਹੂੰ ਜੀ। ਹੂੰ ਹੂੰ
ਉੱਥੇ ਪਤਾ ਰੈਂਟ ਦੇਣਾ ਆ, ਉੱਪਰੋਂ ਖਰਚੇ ਹੋਰ ਆ ਆਪਣੇ, ਰਾਸ਼ਨ ਪਾਣੀ ਦਾ ਖਰਚਾ ਆ, ਫਿਰ ਕਾਲਜ ਦੀ ਫੀਸ ਕੱਢਣੀ ਆ, ਉੱਥੇ ਮਜਬੂਰੀ ਮਾਰੇ ਕਰਦੇ ਹੀ ਕਰਦੇ ਆ।
ਹੂੰ ਹੂੰ ਹੂੰ
ਅਤੇ ਇਹ ਵੀ ਆਪਣਾ ਵੀਰੇ ਇੱਕ ਮਿੰਨੀ ਚੰਡੀਗੜ੍ਹ ਆ ਜਿਹੜਾ ਆਪਣਾ ਮੋਹਾਲੀ ਸ਼ਹਿਰ ਆ, ਇਹ ਆਪਣਾ ਪੰਜਾਬ ਦਾ ਮਿੰਨੀ ਕੈਨੇਡਾ ਆ।
ਹੂੰ ਹੂੰ ਹੂੰ
ਇੱਥੇ ਜਿੰਨਾ ਮਰਜ਼ੀ ਕੰਮ ਕਰ ਲਓ, ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਦੀ ਕੋਈ ਕਮੀ ਨਹੀਂ ਹੈਗੀ ਇੱਥੇ ਵੀਰੇ।
ਹੂੰ ਤੇ ਬਾਈ ਅਰਨਿੰਗ ਕਿੰਨੀ ਕੁ ਹੋ ਜਾਂਦੀ ਸ਼ਾਮ ਤੱਕ ਫਿਰ?
ਵੀਰੇ ਅਰਨਿੰਗ ਮੇਰੀ, ਮੈਂ ਤਾਂ 6 ਜਾਂ 7 ਘੰਟੇ ਕੰਮ ਕਰਦਾ ਅਤੇ ਮੇਰਾ 1000 1100 ਰੁਪਈਆ ਬਣ ਜਾਂਦਾ।
ਹੂੰ ਤੇਲ ਪਾਣੀ ਕੱਢ ਕੇ?
ਹਾਂਜੀ, ਤੇਲ ਪਾਣੀ ਕੱਢ ਕੇ ਵੀਰੇ। ਤੇਲ ਕਿੰਨਾ ਲੱਗਦਾ, 2-3 ਕਿਲੋ 4 ਕਿਲੋਮੀਟਰ 'ਤੇ ਤੁਸੀਂ ਔਡਰ ਫੜਾਉਣਾ ਹੁੰਦਾ, ਵੱਧ ਤੋਂ ਵੱਧ 150 ਰੁਪਏ ਦਾ ਤੇਲ ਲੱਗਦਾ।
ਮਤਲਬ ਕਿ ਮਹੀਨੇ ਦਾ ਤੁਸੀਂ 30-35 ਕਮਾ ਲੈਂਦੇ ਹੋ ਇਸ ਚੀਜ਼ ਵਿੱਚ?
ਹਾਂਜੀ, ਬਿਲਕੁਲ ਵੀਰੇ। ਡੇਲੀ ਤੁਸੀਂ ਕੰਮ ਕਰੋ, ਜੇ ਨੋਰਮਲ ਬੰਦਾ, ਚਲੋ ਮੈਨੂੰ ਤਾਂ ਕੰਪਨੀ ਵੀ ਇਨਸੈਂਟਿਵ ਦਿੰਦੀ ਹੈ, 500 ਰੁਪਈਆ ਅਲੱਗ ਤੋਂ ਦਿੰਦੀ ਹੈ ਹੈਂਡੀਕੈਪ ਕਰਕੇ।
ਹੂੰ ਹੂੰ
ਅਤੇ ਜੇ ਨੋਰਮਲ ਬੰਦਾ ਵੀ 10 ਤੋਂ 11 ਘੰਟੇ, ਹੁਣ ਆਪਾਂ ਬਾਹਰ ਵੀ 15-15, 16-16 ਘੰਟੇ ਮਰਦੇ ਹਾਂ ਵੀਰੇ।
ਹੂੰ ਹੂੰ
ਜੇ ਇੱਥੇ ਤੁਸੀਂ 15-16 ਘੰਟੇ ਦਓਗੇ ਜਮੈਟੋ ਨੂੰ ਜਾਂ ਕੋਈ ਵੀ ਕੰਮ ਹੈ, ਅਤੇ ਸਿਕਿਉਰਿਟੀ ਗਾਰਡ ਤੋਂ ਤਾਂ ਬਹੁਤ ਵਧੀਆ ਵੀਰੇ ਆਪਦਾ।
ਹੂੰ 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 ਮਤਲਬ ਕਿ ਬੰਦਾ ਕੰਮ ਕਰਨ ਵਾਲਾ ਚਾਹੀਦਾ ਇੱਥੇ।
ਹਾਂਜੀ, ਬਿਲਕੁਲ ਵੀਰੇ। ਜਿਵੇਂ ਆਪਾਂ ਬਾਹਰ 'ਚ 15-16 ਘੰਟੇ, ਹੁਣ ਦੁਬਈ ਦਾ ਲਾ ਲਓ ਤੁਸੀਂ, ਉੱਥੇ ਇੰਨੀ ਕਰੰਸੀ ਨਹੀਂ ਹੈਗੀ, ਆਪਣੇ 19-20 ਰੁਪਏ ਬਣਦੇ ਆ, ਉੱਥੇ ਮਸਾਂ 40-45 ਹਜ਼ਾਰ ਰੁਪਈਆ ਬਣਦਾ 15-16 ਘੰਟੇ ਲਾ ਕੇ।
ਹੂੰ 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 ਹੂੰ
ਅਤੇ ਇਹ 'ਚ ਵੀ ਵੀਰੇ ਜੇ ਤੁਸੀਂ 15-16 ਘੰਟੇ ਦਓਗੇ ਤਾਂ 45 ਤੋਂ 50 ਹਜ਼ਾਰ ਰੁਪਈਆ ਮਹੀਨੇ ਦਾ ਪੱਕਾ ਬਣਦਾ ਬਣਦਾ।
ਹੂੰ।
ਹਾਂਜੀ, ਕੰਮ ਕਰਨ ਵਾਲਾ ਬੰਦਾ ਚਾਹੀਦਾ ਵੀਰੇ।
ਤੇ ਬਾਈ ਇਸ ਨੂੰ ਲੈ ਕੇ ਵੀ ਕੋਈ ਗੀਤ ਲਿਖਿਆ ਸੀ ਬੇਰੁਜ਼ਗਾਰੀ ਨੂੰ ਲੈ ਕੇ?
ਨਹੀਂ ਵੀਰੇ, ਹਲੇ ਬੇਰੁਜ਼ਗਾਰੀ 'ਤੇ ਕੋਈ ਨਹੀਂ ਲਿਖਿਆ, ਹਲੇ ਫਿਲਹਾਲ ਮੋਟੀਵੇਸ਼ਨਲ ਲਿਖ ਰਹੇ ਹਾਂ।
ਹੂੰ ਹੂੰ। ਕੋਈ ਹੈ ਇਹ ਜਿਹਾ ਗੀਤ ਕੋਈ ਮੋਟੀਵੇਸ਼ਨਲ ਕੋਈ?
ਹਾਂਜੀ, ਕੋਈ ਨਹੀਂ। ਨਹੀਂ ਵੀਰੇ, ਕੋਈ ਨਹੀਂ, ਜ਼ਰੂਰ ਤੁਹਾਨੂੰ ਜਲਦੀ ਸੁਣਾਵਾਂਗੇ ਵੀਰੇ ਹਜੇ।
ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਸੁਣਾਓਗੇ?
ਹਾਂਜੀ, ਜ਼ਰੂਰ ਸੁਣਾਵਾਂਗੇ ਵੀਰੇ।
ਬਿਲਕੁਲ। ਤੇ ਬਾਈ ਇੱਕ ਮੈਸੇਜ ਕੀ ਦਵੋਗੇ, ਮਿਸਾਲ ਬਣੇ ਹੋ ਲੋਕਾਂ ਲਈ, ਕੀ ਮੈਸੇਜ ਦਵੋਗੇ ਇੱਥੇ?
ਵੀਰੇ ਮੈਂ ਮੈਸੇਜ ਦੇਣ ਵਾਲਾ ਤਾਂ ਕੌਣ ਆ, ਮੈਂ ਤੁਹਾਡਾ ਛੋਟਾ ਭਰਾ ਲਾ ਲਓ, ਵੱਡਾ ਲਾ ਲਓ।
ਹੂੰ
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਆਪਦੀ ਸਟੱਡੀ ਪੂਰੀ ਕਰ ਚੁੱਕੇ ਆ, ਘਰਾਂ 'ਚ ਬੈਠੇ ਆ, ਅਤੇ ਉਹਨਾਂ ਨੂੰ ਬੇਨਤੀ ਆ ਵੀ ਮਾਂ ਪਿਓ ਦੇ ਸਿਰ 'ਤੇ ਬੋਝ ਨਾ ਬਣੋ। ਨਸ਼ੇ ਪੱਤਿਆਂ ਤੋਂ ਵੀ ਬੰਦਾ ਦੂਰ ਰਹਿੰਦਾ ਜੇ ਆਪਣੇ ਆਪ ਨੂੰ ਬਿਜੀ ਰੱਖੇ ਜੀ, ਅਤੇ ਬੁਰਾਈਆਂ ਤੋਂ ਵੀ ਦੂਰ ਰਹਿੰਦਾ, ਦਿਮਾਗ ਗਲਤ ਪਾਸੇ ਵਰਕ ਨਹੀਂ ਕਰਦਾ।
ਹੂੰ ਹੂੰ।
ਅਤੇ ਤੁਸੀਂ ਪਲੀਜ਼ ਆਪਣੇ ਕੰਮ 'ਚ ਧਿਆਨ ਦਿਓ, ਕੰਮ ਬਹੁਤ ਆ ਇੱਥੇ, ਕੰਮ ਕਰਨ ਵਾਲਾ ਬੰਦਾ ਚਾਹੀਦਾ ਜੀ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਸੋ ਬਾਈ ਉਹਨਾਂ ਨੇ ਦੱਸਿਆ ਕਿ ਇੱਥੇ ਕੰਮ ਜਿਹੜਾ ਕਿ ਕਰ ਸਕਦੇ ਹੋ, ਤੇ ਜਿਹੜੀ ਮਿਸਾਲ ਬਾਈ ਤੁਹਾਨੂੰ ਦਿਖਾਈ ਹੈ, ਤੁਸੀਂ ਮੋਟੀਵੇਸ਼ਨ ਹੋਵੋਗੇ ਇਹਦੇ ਨਾਲ, ਤੁਹਾਨੂੰ ਤਾਂ ਇਹ ਰੂਬਰੂ ਕਰਾਉਂਦੇ ਆ, ਕਿਉਂਕਿ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਕੰਮ ਨਹੀਂ ਹੈਗਾ, ਪਰ ਬਾਈ ਨੇ ਦੱਸਿਆ ਕਿ ਕੰਮ ਹੈਗਾ ਬਹੁਤ ਆ, ਪਰ ਕਰਨ ਵਾਲਾ ਚਾਹੀਦਾ। ਸੋ ਬਾਈ ਜਿਹੜੀ ਕਿ ਬਾਈ ਦੀ ਲੱਤਾਂ ਵੀ ਨਹੀਂ ਕੰਮ ਕਰਦੀ ਸੀ, ਬਾਈ ਤਾਂ ਵੀ ਐਕਟਿਵਾ ਚੱਕ ਕੇ ਗਰਮੀ ਦੇ ਵਿੱਚ ਘੁੰਮ ਰਿਹਾ, ਤੇ ਬਾਈ ਨੇ ਕਿਹਾ ਵੀ ਮੈਂ 30 ਤੋਂ 35 ਹਜ਼ਾਰ ਇੱਥੇ ਕਮਾਉਣਾ ਆ ਮਹੀਨੇ ਦਾ। ਸੋ ਤੁਹਾਨੂੰ ਵੀ ਇਹੀ ਅਪੀਲ ਕੀਤੀ ਆ ਕਿ ਇੱਕ ਮੈਸੇਜ ਦੇ ਰਹੇ ਆ ਕਿ ਹੱਥੀਂ ਕੰਮ ਕਰੋ, ਮਿਹਨਤ ਕਰੋ ਤੇ ਤਰੱਕੀਆਂ ਪਾਓ। ਕੈਮਰਾਮੈਨ ਗੁਰਵਿੰਦਰ ਦੇ ਨਾਲ ਗੁਰਪ੍ਰੀਤ।